ਅੱਜ ਜਿਸ ਤਰ੍ਹਾਂ ਅੱਜ ਦੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਡੁੱਬਦੇ ਜਾ ਰਹੇ ਆ, ਉਹਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਕੁਛ ਨਹੀਂ ਹੁੰਦਾ ਹੈਗਾ, ਸਾਹਿਬਜ਼ਾਦੇ ਨੇ ਆਪੇ ਸਭ ਨੂੰ ਮੋੜ ਲਿਆਉਣਾ। ਇਹ ਕੰਮ ਪੰਜਾਂ ਤੋਂ ਸ਼ੁਰੂ ਹੋਇਆ ਸੀ, ਪੰਜਾਂ ਤੇ ਆ ਕੇ ਖੜ੍ਹ ਜੇ, ਇਹਨੂੰ ਢਾਹ ਨਹੀਂ ਲੱਗਣੀ। ਵਾਹਿਗੁਰੂ ਦੀ ਕਿਰਪਾ ਨਾਲ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪੰਥ ਦੀ ਬੋੜੀ ਕਰਨਗੇ। ਇਹ ਅਰਦਾਸ ਤੁਸੀਂ ਵੀ ਕਰੋ ਤੇ ਅਸੀਂ ਵੀ ਕਰਦੇ ਹਾਂ। ਗੁਰੂ ਸਾਹਿਬ ਮਿਹਰ ਕਰਨ ਸਾਰੀ ਸਿੱਖ ਸੰਗਤ ਨੂੰ, ਜਿੰਨੀਆਂ ਸੰਗਤਾਂ ਆਈਆਂ ਸਭ ਨੂੰ ਮੈਂ ਇਹੀ ਬੇਨਤੀ ਕਰਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਤੱਕ ਕੇ ਚੱਲੀਏ ਆਪਾਂ। ਸਤਿਗੁਰੂ ਅੱਗੇ ਅਰਦਾਸ ਕਰੀਏ, ਆਪਣੇ ਪੰਥ ਦੀ ਬੋੜੀ ਕਰਨ ਤੇ ਚੜ੍ਹਦੀ ਕਲਾ ਰਹਿਣੀ ਚਾਹੀਦੀ।
ਬਾਬਾ, ਜਿਵੇਂ ਤੁਸੀਂ ਸਟੇਜ ਤੇ ਵੀ ਕਹਿ ਰਹੇ ਸੀ ਕਿ ਆਪਣੇ ਜੋ ਨੌਜਵਾਨ ਹੈ, ਜੋ ਆਪਣੇ ਧਰਮ ਤੋਂ ਵੱਖ ਹੁੰਦੇ ਜਾ ਰਹੇ, ਉਹਨਾਂ ਨੂੰ ਪਿਆਰ ਦੇ ਨਾਲ ਅਸੀਂ ਲੈ ਕੇ ਆਈਏ।
ਪ੍ਰੇਮ ਨਾਲ ਸਭ ਨੂੰ ਲੈ ਆਵਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਅਸਲ 'ਚ ਮੱਛੀ ਪੱਤਣ ਛੱਡ ਕੇ ਮੁੜਦੀ ਹੁੰਦੀ ਆ। ਤੁਹਾਨੂੰ ਦੁਨਿਆਵੀ ਪਦਾਰਥ ਹਰ ਇੱਕ ਬੰਦਾ ਦੇ ਸਕਦਾ, ਬਹੁਤ ਕੁਝ ਸਭ ਥਾਂ ਤੋਂ ਮਿਲ ਸਕਦਾ, ਪਰ ਮੁਕਤੀ ਦਾ ਦਾਤਾ ਗੁਰੂ ਨਾਨਕ ਸਾਹਿਬ ਹੀ ਆ। ਮੁਕਤੀ ਨਹੀਂ ਕਿਸੇ ਨੇ ਦੇਣੀ। ਇਸ ਕਰਕੇ ਜਦੋਂ ਅਸੀਂ ਆਪਣੇ ਧਰਮ ਬਾਰੇ, ਆਪਣੇ ਸਿੱਖੀ ਵਿਰਸੇ ਬਾਰੇ ਲੋਕਾਂ ਨੂੰ ਦੱਸਾਂਗੇ, ਤਾਂ ਸਾਰੇ ਜਾਗਰੂਕ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬਜ਼ਾਦਿਆਂ ਦਾ ਦਰ ਹੈ। ਜਦੋਂ ਇਹ ਦਿਨ ਚੱਲਦੇ ਨੇ, ਯਾਦ ਇਹ ਨਹੀਂ ਵੀ ਤਿੰਨਾਂ ਦਿਨਾਂ 'ਚ ਕਰਨਾ ਹੈ, ਐਸੀ ਯਾਦ ਆਏ ਦਿਲ 'ਚ ਉਤਾਰੋ ਸਾਹਿਬਜ਼ਾਦਿਆਂ ਦੀ। ਸਾਧ ਸੰਗਤ ਜੀ, ਉੱਠਣ ਵੇਲੇ, ਸੌਣ ਵੇਲੇ ਇਹ ਆਖਿਆ ਕਰੀਏ, ਧੰਨ ਏ ਕਲਗੀਆਂ ਵਾਲਿਆ, ਤੂੰ ਸਾਡੇ ਵਾਸਤੇ ਚਾਰ ਪੁੱਤ ਵਾਰਿਆ। ਕਿਸੇ ਦੇ ਪੁੱਤਰ ਨੂੰ ਕੋਈ ਆਪਣੀ ਗੋਦ ਤਾਂ ਪਾਉਂਦਾ ਜਿਹਦਾ ਆਪਣਾ ਨਾ ਹੋਵੇ। ਉਹ ਕਲਗੀਧਰ ਦੇ ਆਪਣੇ ਚਾਰ ਸੀ, ਪਹਿਲਾਂ ਗੋਦ ਸੁੰਨੀ ਕੀਤੀ, ਫੇਰ ਆਪਣੀ ਗੋਦ ਪਾਈ। ਸਤਿਗੁਰੂ ਮਿਹਰ ਕਰਨ। ਜਦੋਂ